ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਸਾਂਝਾ ਕਰਨ ਜਾ ਰਹੇ ਹਾਂ, ਜੇਕਰ ਤੁਸੀਂ ਕਰਮ ਕਰ ਲੈਂਦੇ ਹੋ, ਕਿਉਂਕਿ ਆਹ ਦਿਨ ਕੁਝ ਐਸੇ ਚੱਲ ਰਹੇ, ਇਹਦੇ ਵਿੱਚ ਜੋ ਚਾਵੇ ਇਨਸਾਨ ਉਹ ਪਾ ਸਕਦਾ ਆ, ਪਰ ਮਿਹਨਤ ਦੇ ਸਿਰ 'ਤੇ ਆ। ਕਰਮ ਕਰਨੇ ਪੈਣਗੇ, ਮਿਹਨਤ ਤੇ ਵਿਸ਼ਵਾਸ ਦੇ ਸਿਰ 'ਤੇ ਸਭ ਕੁਝ ਕੀਤਾ ਜਾ ਸਕਦਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਜਿੰਨੀ ਵੀ ਸੇਵਾ ਹੋਣੀ ਆ ਜੀ, ਉਹ ਸਫਲ ਹੀ ਸਫਲ ਹੁੰਦੀ ਜਾਣੀ ਆ। ਸੋ ਇਸ ਕਰਕੇ ਵੱਧ ਚੜ੍ਹ ਕੇ ਕਰਮ ਜ਼ਰੂਰ ਕਰ ਲੈਣੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਕਵਾਂਗੇ ਕਿ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ ਜੀ, ਤੁਸੀਂ ਵੀਡੀਓ ਨੂੰ ਸੁਣ ਪਾਵੋ। ਸੋ ਹੁਣ ਆਪਾਂ ਇੱਥੇ ਪਹਿਲਾਂ ਕੁਝ ਕਮੈਂਟਾਂ ਦੱਸਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਲਿਖਦੇ ਨੇ ਕਿ ਕਹਿੰਦੇ ਵੀ ਸਾਡਾ ਇੱਕ ਬੇਟਾ ਹੈ, ਬਹੁਤ ਜਲਦੀ ਬਿਮਾਰ ਪੈ ਜਾਂਦਾ ਕਿਉਂਕਿ ਉਹਨੂੰ ਨਜ਼ਰ ਲੱਗ ਜਾਂਦੀ ਹੈ। ਸੋ ਨਜ਼ਰ ਉਤਾਰਨ ਲਈ ਕੁਝ ਦੱਸਿਆ ਜਾਵੇ। ਸੋ ਚਰਨਜੋਤ ਸਿੰਘ ਇਹਨਾਂ ਦਾ ਨਾਮ ਹੈ ਜੀ। ਸੋ ਜੇਕਰ ਵਾਰ-ਵਾਰ ਬੱਚਾ ਬਿਮਾਰ ਪੈਂਦਾ ਹੈ ਜਾਂ ਉਹਨੂੰ ਨਜ਼ਰ ਲੱਗ ਜਾਂਦੀ ਹੈ ਤਾਂ ਇੱਥੇ ਇੱਕ ਕਰਮ ਕਰਿਆ ਕਰੋ ਕਿ ਸੁੱਕੀਆਂ ਲਾਲ ਮਿਰਚਾਂ ਡੰਡੀ ਵਾਲੀਆਂ ਲੈ ਕੇ 7 ਮਿਰਚਾਂ ਲੈਣੀਆਂ ਆ ਅਤੇ ਉਹ 7 ਵਾਰ ਪੂਰੇ ਸਰੀਰ 'ਤੇ ਉਹਦੇ ਘੁਮਾ ਕੇ ਸਵਾਈਆਂ ਜਾਣ ਤਾਂ ਫਿਰ ਮਿਰਚਾਂ 7 ਵਾਰ ਸਵਾਉਣ ਤੋਂ ਬਾਅਦ ਫਿਰ ਅੱਗ ਦੇ ਵਿੱਚ ਸਾੜ ਦਿਓ ਅਤੇ ਜੋ ਮਿਰਚਾਂ ਦੀ ਰਾਖ ਬਣਦੀ ਹੈ, ਉਸ ਰਾਖ ਨੂੰ ਚੱਪਲ ਦੇ ਨਾਲ ਭੋਰ ਕੇ ਚੰਗੀ ਤਰ੍ਹਾਂ ਦੇ ਨਾਲ ਫਲੱਸ਼ ਦੇ ਵਿੱਚ ਸੁੱਟ ਦਿਓ ਜਾਂ ਕਿਤੇ ਬਾਹਰ ਸੁੱਟ ਆਓ ਜਾਂ ਨਾਲੀ ਦੇ ਵਿੱਚ ਰੋੜ ਦਿਓ। ਸੋ ਇਸ ਤਰ੍ਹਾਂ ਕੁਝ ਦਿਨ ਲਗਾਤਾਰ ਕਰੋਗੇ ਤਾਂ ਇਹਦੇ ਨਾਲ ਨਜ਼ਰ ਲਿੱਥ ਜਾਂਦੀ ਆ ਜੀ। ਜੇਕਰ ਨਜ਼ਰ ਲੱਗੀ ਹੋਈ ਤਾਂ ਮਿਰਚਾਂ ਦਾ ਜਰਾ ਵੀ ਢਕਾਰ ਨਹੀਂ ਆਉਣਾ, ਜਿਵੇਂ ਕਿ ਮਿਰਚਾਂ ਚੜ੍ਹਦੀਆਂ ਆ, ਹੁੱਥੂ ਹੁੱਥੂ ਨਹੀਂ ਆਉਣਾ ਹੈ, ਮਿਰਚਾਂ ਚੜ੍ਹਨਗੀਆਂ ਨਹੀਂ ਜੇਕਰ ਨਜ਼ਰ ਲੱਗੀ ਹੋਈ। ਜੇਕਰ ਨਜ਼ਰ ਨਹੀਂ ਹੈ ਤਾਂ ਫਿਰ ਮਿਰਚਾਂ ਚੜ੍ਹਨਗੀਆਂ। ਸੋ ਨਹੀਂ ਨਜ਼ਰ ਹੈ ਤਾਂ ਫਿਰ ਤੁਸੀਂ ਥੋੜ੍ਹਾ ਆਪ ਧਿਆਨ ਰੱਖੋ ਜੀ, ਦਵਾ ਦਾਰੂ ਲੈ ਕੇ ਦਿਓ ਜੇਕਰ ਠੀਕ ਨਹੀਂ ਹੈ ਸਿਹਤ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਬਹੁਤ ਪਰੇਸ਼ਾਨ ਹਾਂ, ਇੱਕ ਤੋਂ ਬਾਅਦ ਇੱਕ ਪਰੇਸ਼ਾਨੀ ਆਣ ਖੜ੍ਹਦੀ ਹੈ, ਇੱਕ ਖਤਮ ਹੁੰਦੀ ਦੂਸਰੀ ਤਿਆਰ ਰਹਿੰਦੀ ਹੈ। ਕਹਿੰਦੇ ਕਿ ਮੇਰਾ ਛੋਟਾ ਬੇਟਾ ਕਿਸੇ ਲੜਕੀ ਦੇ ਚੱਕਰ ਦੇ ਵਿੱਚ ਹੈ। ਸੋ ਬਹੁਤ ਸਮਝਾਉਂਦੇ ਆ, ਸਮਝ ਵੀ ਜਾਂਦਾ, ਫਿਰ ਉਹੀ ਕੰਮ ਕਰਦਾ ਹੈ ਜੀ। ਸੋ ਸ਼ਾਇਦ ਕਿਉਂਕਿ ਸਪੇਸ ਦੇ ਦੇ ਕੇ ਲਿਖਿਆ ਆ, ਬਹੁਤਾ ਸਮਝ ਨਹੀਂ ਆਇਆ ਕਮੈਂਟ। ਸੋ ਬਾਕੀ ਇੱਥੇ ਇਹ ਕਵਾਂਗੇ, ਕਮੈਂਟ ਪੰਜਾਬੀ 'ਚ ਕਰਿਆ ਕਰੋ ਅਤੇ ਸਹੀ ਢੰਗ ਨਾਲ ਕਰਿਆ ਕਰੋ। ਕਰਨ ਤੋਂ ਪਹਿਲਾਂ, ਸੈਂਡ ਕਰਨ ਤੋਂ ਪਹਿਲਾਂ ਇੱਕ ਵਾਰ ਕਮੈਂਟ ਪੜ੍ਹ ਲਿਆ ਕਰੋ ਜੀ ਕਿ ਤੁਸੀਂ ਕੀ ਲਿਖਣਾ ਚਾਹੁੰਦੇ ਹੋ। ਸੋ ਕਹਿੰਦੇ ਕਿ ਇਹਦੇ ਲਈ ਸਾਨੂੰ ਕੁਛ ਦੱਸਿਆ ਜਾਵੇ। ਬਾਕੀ ਲੱਖ ਦਾਤਾ ਪੀਰ 'ਤੇ ਕਹਿੰਦੇ ਪੂਰਾ ਭਰੋਸਾ ਆ ਸਾਨੂੰ, ਸੋ ਉਹ ਕੁਝ ਨਹੀਂ ਹੋਣ ਦੇਵੇਗਾ। ਸੋ ਬਾਕੀ ਜੀ ਮੇਨ ਗੱਲ ਤਾਂ ਇੱਥੇ ਹੀ ਖਤਮ ਹੁੰਦੀ, ਜਦੋਂ ਅਸੀਂ ਭਰੋਸਾ ਰੱਖਦੇ ਹਾਂ ਆਪਣੇ ਮਾਲਕ 'ਤੇ, ਤਾਂ ਉਹ ਕੁਝ ਮਾੜਾ ਨਹੀਂ ਹੋਣ ਦਿੰਦੇ, ਚੰਗੇ ਰਸਤੇ 'ਤੇ ਆਪ ਹੀ ਇੱਕ ਦਿਨ ਲੈ ਆਉਂਦੇ ਨੇ ਬੱਚਿਆਂ ਨੂੰ। ਸੋ ਬਾਕੀ ਇੱਥੇ ਰਸਤਾ ਦਿਖਾਉਣ ਦੀ ਗੱਲ ਕੀਤੀ ਹੈ, ਸੋ ਉਹ ਮਾਲਕ ਤੋਂ ਵੱਡਾ ਤਾਂ ਕੁਛ ਵੀ ਨਹੀਂ। ਆਪੋ ਆਪਣੇ ਗੁਰੂ ਮੁਰਸ਼ਿਦ ਅੱਗੇ ਹੀ ਅਰਦਾਸ ਬੇਨਤੀ ਲਗਾਇਆ ਕਰੋ, ਕਿਉਂਕਿ ਜਦੋਂ ਵੀ ਕੰਮ ਆਉਣਾ ਉਹਨਾਂ ਨੇ ਹੀ ਤੁਹਾਡੇ ਕੰਮ ਆਉਣਾ ਹੈ। ਜੇ ਕਹੀਏ ਕਿ ਅਸੀਂ ਆਉਣਾ, ਅਸੀਂ ਵੀ ਨਹੀਂ ਤੁਹਾਡੇ ਕੰਮ ਆ ਸਕਦੇ। ਸੋ ਬਾਕੀ ਗੱਲ ਕੀਤੀ ਹੈ ਰਸਤਾ ਦਿਖਾਓ। ਸੋ ਜੇਕਰ ਚਾਹੁੰਦੇ ਹੋ ਕਿ ਬੱਚੇ ਦਾ ਮਾਇੰਡ ਜਿਹੜਾ ਆ ਉਹ ਹਮੇਸ਼ਾ ਸਹੀ ਰਹੇ, ਸੁਰਤੀ ਜਿਹੜੀ ਹੈ ਸੋਝੀ ਆ ਉਹ ਸਹੀ ਰਹੇ, ਤਾਂ ਕੋਸ਼ਿਸ਼ ਕਰਿਆ ਕਰੋ। ਆਪਾਂ ਕਈ ਵਾਰ ਵੀਡੀਓ ਵਿੱਚ ਦੱਸਿਆ ਹੈ ਕਿ ਬੱਚਿਆਂ ਨੂੰ ਟਾਈਮ ਦੇਣਾ ਸ਼ੁਰੂ ਕਰੋ, ਉਹਨਾਂ ਨਾਲ ਬੈਠ ਕੇ ਗੱਲਬਾਤ ਕਰੋ, ਉਹਨਾਂ ਦਾ ਦੁੱਖ ਸੁੱਖ ਪੁੱਛੋ। ਜਦੋਂ ਤੁਸੀਂ ਉਹਨਾਂ ਨੂੰ ਟਾਈਮ ਦਓਗੇ, ਉਹਨਾਂ ਲਈ ਟਾਈਮ ਕੱਢਣ ਲੱਗ ਪਓਗੇ, ਹਰ ਇੱਕ ਦੁੱਖ ਸੁੱਖ ਦੇ ਵਿੱਚ ਨਾਲ ਬੈਠ ਕੇ ਗੱਲਬਾਤ ਹਰ ਇੱਕ ਤਰ੍ਹਾਂ ਦੀ ਕਰੋਗੇ, ਕਿਉਂਕਿ ਕੋਈ ਵੀ ਪਰਦਾ ਬੱਚੇ ਦੇ ਨਾਲ ਨਹੀਂ ਰੱਖਣਾ ਚਾਹੀਦਾ। ਅੱਜ ਦਾ ਸਮਾਂ ਹੀ ਐਸਾ ਆ ਕਿ ਹਰ ਇੱਕ ਗੱਲ ਤਾਂ ਬੱਚੇ ਨੂੰ ਪਹਿਲਾਂ ਤੋਂ ਹੀ ਪਤਾ ਆ, ਹੱਥਾਂ ਦੇ ਵਿੱਚ ਹਰ ਇੱਕ ਦੇ ਫੋਨ ਆ, ਇਸ ਲਈ ਕੋਈ ਸੰਗ ਸ਼ਰਮ ਨਹੀਂ ਰੱਖਣੀ ਚਾਹੀਦੀ। ਸੋ ਕਿਉਂਕਿ ਗੱਲਬਾਤ ਆ ਅਸੀਂ ਆਪਣੇ ਢੰਗ ਨਾਲ ਆਪਣੇ ਬੱਚਿਆਂ ਦੇ ਨਾਲ ਕਰ ਸਕਦੇ ਹਾਂ, ਕਰਨੀ ਵੀ ਚਾਹੀਦੀ ਆ। ਖੁੱਲ੍ਹ ਕੇ ਗੱਲ ਕਰੋਗੇ, ਬੱਚਾ ਉਨਾ ਹੀ ਭਰੋਸਾ ਕਰੇਗਾ ਅਤੇ ਹਰ ਇੱਕ ਮੁਸ਼ਕਲ ਦਾ ਹੱਲ ਦੱਸਣਾ ਇਹ ਸਾਡੇ ਹੱਥ ਹੈ। ਸੋ ਜਿੱਦਾਂ ਜਿੱਦਾਂ ਅਸੀਂ ਆਪਣੇ ਬੱਚੇ ਲਈ ਟਾਈਮ ਕੱਢਾਂਗੇ, ਹਰ ਇੱਕ ਦਿਲ ਦੀ ਗੱਲ ਕਰਾਂਗੇ, ਸ਼ੇਅਰ ਕਰਾਂਗੇ, ਦੁੱਖ ਸੁੱਖ ਪੁੱਛਾਂਗੇ, ਕੋਈ ਪਰੇਸ਼ਾਨੀ ਤਾਂ ਨਹੀਂ। ਸੋ ਜਦੋਂ ਐਸਾ ਅਸੀਂ ਹਰ ਰੋਜ਼ ਕਰਨਾ ਸ਼ੁਰੂ ਕਰਾਂਗੇ ਨਾ, ਤਾਂ ਬੱਚਾ ਕਦੇ ਵੀ ਬਾਹਰਲੇ ਪਿਆਰ ਨੂੰ ਅਹਿਮੀਅਤ ਨਹੀਂ ਦੇਵੇਗਾ, ਤੁਹਾਡੀ ਮੁਹੱਬਤ ਨੂੰ ਅਹਿਮੀਅਤ ਦੇਵੇਗਾ ਕਿ ਮੇਰੇ ਮਾਪੇ ਬਹੁਤ ਜ਼ਿਆਦਾ ਕਰਦੇ, ਮੇਰੀ ਪਰਵਾਹ ਕਰਦੇ, ਫਿਕਰ ਕਰਦੇ ਆ, ਉਹ ਮੇਰੇ ਨਾਲ ਖੜ੍ਹਦੇ ਆ। ਜਦੋਂ ਅਸੀਂ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਤਾਂ ਬੱਚੇ ਬਾਹਰੋਂ ਉਹ ਚੀਜ਼ ਨੂੰ ਤਲਾਸ਼ ਕਰਦੇ, ਕਿਉਂਕਿ ਉਮਰ ਐਸੀ ਹੁੰਦੀ ਆ, ਉਸ ਉਮਰ ਦੇ ਵਿੱਚ ਬੱਚੇ ਨੂੰ ਬਹੁਤਾ ਫੈਸਲਾ ਲੈਣ ਦੇ ਕਾਬਲ ਨਹੀਂ ਸਮਝਿਆ ਜਾ ਸਕਦਾ, ਕਿਉਂਕਿ ਬੱਚਾ ਹੈ, ਨਾਦਾਨੀ ਕਰਦਾ ਹੈ। ਸੋ ਕੋਸ਼ਿਸ਼ ਕਰਦਾ ਆ ਕਿ ਸ਼ਾਇਦ ਮੈਂ ਬਾਹਰ ਰਹਿ ਕੇ ਹੀ ਖੁਸ਼ ਰਹਾਂਗਾ, ਘਰ ਦੇ ਮੈਨੂੰ ਮੁਹੱਬਤ ਪਿਆਰ ਨਹੀਂ ਕਰਦੇ, ਕਿਉਂਕਿ ਉਹ ਤੁਹਾਡੇ ਪਿਆਰ ਨੂੰ ਹਜੇ ਸਮਝ ਨਹੀਂ ਪਾਏ। ਅਤੇ ਜਦੋਂ ਤੁਸੀਂ ਸਮਝਾਉਣਾ ਸ਼ੁਰੂ ਕਰੋਗੇ ਤਾਂ ਉਹ ਸਮਝ ਵੀ ਜਾਣਗੇ। ਸੋ ਵੱਧ ਤੋਂ ਵੱਧ ਸਮਾਂ ਦੇ ਕੇ ਹਰ ਇੱਕ ਤਰ੍ਹਾਂ ਦੀ ਗੱਲ ਸ਼ੇਅਰ ਜ਼ਰੂਰ ਕਰੋ ਬੱਚਿਆਂ ਦੇ ਨਾਲ, ਅਤੇ ਬੱਚੇ ਵੀ ਤੁਹਾਡਾ ਹਮੇਸ਼ਾ ਹੀ ਵਿਸ਼ਵਾਸ ਬਣਾ ਕੇ ਰੱਖਣਗੇ, ਕਦੇ ਵਿਸ਼ਵਾਸ ਨੂੰ ਟੁੱਟਣ ਨਹੀਂ ਦੇਣਗੇ। ਸੋ ਇਹ ਗੱਲਾਂ ਸੱਚ ਨੇ, ਇਹਨਾਂ ਨੂੰ ਮਜ਼ਾਕ 'ਚ ਨਹੀਂ ਲੈਣਾ ਚਾਹੀਦਾ। ਸੋ ਤੁਸੀਂ ਖੁਦ ਵੀ ਆਲੇ ਦੁਆਲੇ ਦੇਖਣਾ ਕਿ ਜਿਹੜੇ ਮਾਪੇ ਆਪਣੇ ਬੱਚੇ ਨਾਲ ਹਰ ਇੱਕ ਤਰ੍ਹਾਂ ਦੀ ਗੱਲਬਾਤ ਕਰਦੇ, ਉਹ ਬੱਚੇ ਉਹਨਾਂ ਦੇ ਕੰਟਰੋਲ 'ਚ ਰਹਿੰਦੇ ਨੇ, ਅਤੇ ਜਿਹੜੇ ਬੱਚਿਆਂ ਦੀ ਪਰਵਾਹ ਨਹੀਂ ਕਰਦੇ, ਜਿੱਥੇ ਮਰਜ਼ੀ ਬੱਚੇ ਤੁਰੇ ਫਿਰਦੇ ਨੇ, ਸੋ ਉਹ ਬੱਚੇ ਕਦੇ ਹੱਥ 'ਚ ਨਹੀਂ ਰਹਿੰਦੇ, ਫਿਰ ਇਹੋ ਜਿਹੀਆਂ ਗਲਤੀਆਂ ਕਰ ਬਹਿੰਦੇ ਨੇ ਜੀ। ਸੋ ਬੱਚੇ ਪਿਆਰ ਚਾਹੁੰਦੇ ਹੁੰਦੇ ਆ। ਸੋ ਇਸ ਕਰਕੇ ਉਹ ਉਹ ਚੀਜ਼ ਨੂੰ ਤਲਾਸ਼ ਕਰਦੇ ਕਰਦੇ ਫਿਰ ਐਸੀਆਂ ਗਲਤੀਆਂ ਕਰ ਲੈਂਦੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਉਹ ਮੈਨੂੰ ਪਿਆਰ ਕਰਦੇ ਆ, ਘਰਦੇ ਨਹੀਂ। ਸੋ ਇਸ ਕਰਕੇ ਸੋਝੀ ਦੇ ਨਾਲ ਚੱਲੋਗੇ ਤੇ ਐਸੀ ਪਰੇਸ਼ਾਨੀ ਕਦੇ ਨਹੀਂ ਆਏਗੀ ਜੀ। ਅਤੇ ਬਾਕੀ ਸਭ ਤੋਂ ਜੋ ਅਹਿਮ ਵੱਡੀ ਗੱਲ ਹੈ, ਇਹ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਚੰਗੇ ਪਾਸੇ ਲਾਉਣ ਦੀ ਕੋਸ਼ਿਸ਼ ਕਰੋ। ਉਹਨਾਂ ਨੂੰ ਕਹੋ ਕਿ 5-10 ਮਿੰਟ ਪਾਠ ਸੁਣੋ ਜਾਂ ਮੂਲ ਮੰਤਰ ਦਾ ਜਾਪ ਕਰੋ, ਕੋਈ ਵੀ ਸ਼ਬਦ ਕਰ ਲਓ, ਜਿਨ੍ਹਾਂ ਨੂੰ ਮੰਨਦੇ ਹੋ ਉਹਨਾਂ ਦਾ ਨਾਮ ਲੈ ਲਓ। 10 ਮਿੰਟ ਅਲੱਗ ਤੋਂ ਬੈਠ ਕੇ ਸਮਾਂ ਕੱਢੋ ਅਤੇ ਉਹ ਬੱਚੇ ਦਾ ਜਿਹੜਾ ਮਾਇੰਡ ਆ, ਉਹ ਹਮੇਸ਼ਾ ਹੀ ਚੰਗੇ ਪਾਸੇ ਜਾਏਗਾ, ਮਾੜੇ ਪਾਸੇ ਨਹੀਂ ਜਾਏਗਾ, ਕਿਉਂਕਿ ਫਿਰ ਉਹ ਜਿਹੜੀ ਸੁਰਤੀ ਹੈ ਉਹ ਮਾਲਕ ਦੇ ਕੰਟਰੋਲ ਦੇ ਵਿੱਚ ਹੋ ਜਾਂਦੀ ਆ। ਫਿਰ ਉਹ ਸੋਝੀ ਚੰਗੇ ਪਾਸੇ ਹੀ ਜਾਵੇਗੀ, ਮਾੜੇ ਪਾਸੇ ਨਹੀਂ ਜਾਵੇਗੀ, ਕਿਉਂਕਿ ਨਾਲ ਰਕਸ਼ਾ ਕਰਨ ਵਾਲਾ ਹਮੇਸ਼ਾ ਨਾਲ ਨਾਲ ਰਹੇਗਾ। ਜਿਹਨੂੰ ਸਿਮਰਨਗੇ, ਉਹਨੇ ਹਮੇਸ਼ਾ ਸਾਏ ਦੀ ਤਰ੍ਹਾਂ ਰਹਿਣਾ ਹੈ ਅਤੇ ਬੱਚਾ ਕਦੇ ਗਲਤੀ ਕਰ ਹੀ ਨਹੀਂ ਸਕਦਾ। ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਕਾਫੀ ਲੰਬੀ ਹੋ ਗਈ ਹੈ ਅਤੇ ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੋ ਆਹ ਦਿਨਾਂ 'ਚ ਜੋ ਵੀ ਕਰਮ ਦੱਸੇ ਜਾਣਗੇ, ਇਹਨਾਂ ਕਰਮਾਂ ਨੂੰ ਵਿਸ਼ਵਾਸ ਰੱਖ ਕੇ ਕਰ ਲੈਂਦੇ ਹੋ ਤਾਂ ਲਾਭ ਜ਼ਰੂਰ ਮਿਲੇਗਾ। ਗੱਲ ਵਿਸ਼ਵਾਸ ਦੀ ਹੈ ਜੀ ਅਤੇ ਮਿਹਨਤ ਦੀ ਹੈ। ਜਿੰਨੀ ਮਿਹਨਤ ਕਰ ਲਓਗੇ, ਜਿੱਦ ਫੜ ਕੇ ਬੈਠ ਜਾਓਗੇ ਕਿ ਆਹ ਮੈਂ ਕਰਮ ਨੂੰ ਧੁਰ ਚੜਾਉਣਾ ਹੀ ਚੜਾਉਣਾ, ਅਤੇ ਉਹ ਕਰਮ ਤੁਸੀਂ ਧੁਰ ਚੜ੍ਹਾ ਪਾਓਗੇ। ਜਿਸ ਦਿਨ ਛੋਟੇ ਫੈਸਲੇ ਲੈਣ ਲੱਗ ਪਏ ਤਾਂ ਵੱਡੇ ਫੈਸਲਿਆਂ ਦੇ ਕਾਬਲ ਹੋ ਜਾਓਗੇ ਜੀ। ਸੋ ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਅਤੇ ਸ਼ੇਅਰ ਵੱਧ ਤੋਂ ਵੱਧ ਵੀਡੀਓ ਨੂੰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰਿਓ ਜੀ। ਸੋ ਖਵਾਜਾ ਪੀਰ ਜੀ ਨੂੰ ਖੁਸ਼ ਕਰਨ ਦਾ ਬਹੁਤ ਹੀ ਆਸਾਨ ਤਰੀਕਾ ਹੈ ਅਤੇ ਕੁਛ ਪੈਸਾ ਵੀ ਨਹੀਂ ਲੱਗਣ ਵਾਲਾ, ਸ਼ਾਇਦ ਲੱਗੇ ਸ਼ਾਇਦ ਨਾ, ਤੁਹਾਨੂੰ ਫ੍ਰੀ 'ਚ ਹੀ ਚੀਜ਼ ਮਿਲ ਜਾਵੇ। ਸੋ ਖਵਾਜਾ ਪੀਰ ਨੂੰ ਖੁਸ਼ ਕਰ ਲਿਆ, ਸਮਝ ਲਓ ਕਿ ਸਾਰੇ ਪੀਰਾਂ ਨੂੰ ਖੁਸ਼ ਕਰ ਲਿਆ, ਕਿਉਂਕਿ ਖਵਾਜਾ ਪੀਰ ਹੀ ਇੱਕ ਐਸਾ ਪੀਰ ਹੈ ਜਿਹੜਾ ਹਰ ਇੱਕ ਪੀਰ ਦੀ ਸੁੱਖਣਾ ਲੈ ਲੈਂਦਾ ਹੈ, ਕੀਤੇ ਕਰਾਏ ਨੂੰ ਧੱਕ ਕੇ ਲੈ ਜਾਂਦਾ ਜੇਕਰ ਖਵਾਜੇ ਦਾ ਕਰਮ। ਸੋ ਜਿਹੜੇ ਵੀ ਪੀਰਾਂ ਫਕੀਰਾਂ ਨੂੰ, ਮਸਤਾਂ ਨੂੰ, ਵਲੀਆਂ ਨੂੰ ਮੰਨਦੇ ਨੇ ਜੀ, ਖਵਾਜੇ ਪੀਰ ਦਾ ਕਰਮ ਮਹੀਨੇ 'ਚ ਚਾਹੇ ਇੱਕ ਅੱਧੀ ਵਾਰ ਕਰੋ, ਕਰਿਆ ਜ਼ਰੂਰ ਕਰੋ। ਇਹਦੇ ਨਾਲ ਕੀਤੇ ਕਰਾਏ ਸਭ ਕੁਛ ਹਟਾ ਕੇ ਉਹ ਖਵਾਜਾ ਪੀਰ ਜੀ ਲੈ ਜਾਣਗੇ ਜੀ। ਸੋ ਜੇ ਕਰਮ ਕਰਦੇ ਹੋ, ਵਿਸ਼ਵਾਸ ਰੱਖ ਕੇ ਕਰਮ ਕਰੋ। ਕਰਮ ਕਦੇ ਵੀ ਵਿਅਰਥਾ ਨਹੀਂ ਜਾਂਦਾ, ਸੇਵਾ ਕਦੇ ਵੀ ਵਿਅਰਥ ਹੀ ਨਹੀਂ ਜਾਂਦੀ। ਜਿੰਨਾ ਵੀ ਸਮਾਂ ਤੁਸੀਂ, ਅੱਜ ਤੁਹਾਨੂੰ ਲੱਗਦਾ ਹੈ ਪਰੇਸ਼ਾਨੀ ਵਿੱਚੋਂ, ਹਾਂ ਐਵੇਂ ਦੀਆਂ ਗੱਲਾਂ ਆ, ਅਸੀਂ ਸੇਵਾ ਕੀਤੀ ਸਾਨੂੰ ਕੁਛ ਨਹੀਂ ਮਿਲਿਆ, ਪਰ ਨਹੀਂ, ਉਹ ਮਾਲਕ ਹੈ, ਉਹਨੂੰ ਪਤਾ ਹੈ ਕਦ ਸਾਡੇ ਲਈ ਕੀ ਸਹੀ ਹੈ। ਸਾਨੂੰ ਪਤਾ ਹੀ ਨਹੀਂ ਪਰਦੇ ਵਿੱਚ ਰਹਿ ਕੇ ਸਾਡੀ ਕਿੱਥੇ ਕਿੱਥੇ ਬਹਿ ਕੇ ਮਦਦ ਕਰਦਾ ਰਿਹਾ ਹੈ। ਜੇਕਰ ਸਾਹਮਣੇ ਆ ਕੇ ਉਹ ਦੱਸਣ ਲੱਗ ਪਏ ਤਾਂ ਸਾਡੇ ਵਰਗਿਆਂ ਨੂੰ ਕੋਈ ਗੱਲ ਨਹੀਂ ਆਉਣੀ। ਸੋ ਇਸ ਕਰਕੇ ਸ਼ੱਕ ਨਹੀਂ ਕਰਨਾ, ਪਿਆਰ ਕਰਨਾ ਮੁਰਸ਼ਿਦ ਦੇ ਨਾਲ। ਜੇ ਪਿਆਰ ਕਰੋਗੇ ਤਾਂ ਜੋ ਅੱਜ ਮੁਸੀਬਤ ਸਿਰ ਆਈ ਹੈ, ਉਹ ਐਸੀ ਮੁਸੀਬਤ ਕਦੇ ਵੀ ਤੁਹਾਡੇ ਸਿਰ 'ਤੇ ਨਹੀਂ ਆਵੇਗੀ। ਵਿਸ਼ਵਾਸ ਅਤੇ ਪਿਆਰ ਦੇ ਸਿਰ 'ਤੇ ਹੀ ਪੀਰ ਨੂੰ ਪਾਇਆ ਜਾ ਸਕਦਾ, ਜਿੱਤਿਆ ਜਾ ਸਕਦਾ ਹੈ ਜੀ।
ਗੱਲ ਹੁਣ ਤੁਹਾਡੇ ਕਰਮ ਕਰਨ 'ਤੇ ਹੈ ਕਿ ਤੁਸੀਂ ਕਿਸ ਤਰ੍ਹਾਂ ਕਰੋਗੇ।
ਜੇਕਰ ਅੱਜ ਤੁਸੀਂ ਮਿਹਨਤ ਕਰ ਲੈਂਦੇ ਹੋ, ਕਰਮ ਕਰ ਲੈਂਦੇ ਹੋ, ਇਹਦਾ ਲਾਭ ਤੁਹਾਨੂੰ ਹੀ ਮਿਲਣ ਵਾਲਾ, ਕਿਸੇ ਦੂਸਰੇ ਨੂੰ ਨਹੀਂ ਮਿਲਣਾ ਹੈ, ਕਿਉਂਕਿ ਜਿਹਦੀ ਮਿਹਨਤ, ਜਿਹਦੀ ਸੇਵਾ ਹੈ, ਉਹਦੇ ਹੀ ਕੰਮ ਆਉਣੀ ਹੈ। ਪਰ ਇੱਥੇ ਇਹੀ ਕਵਾਂਗੇ ਕਿ ਸੇਵਾ ਨੂੰ ਸੋਝੀ ਦੇ ਨਾਲ ਚਲਾਉਣਾ ਹੈ, ਸੋਝੀ ਨਾਲ ਵਰਤਣਾ ਆ, ਬਚਨ ਵੀ ਸੋਚ ਸਮਝ ਕੇ ਕਰਨੇ ਆ। ਜਦੋਂ ਸੇਵਾ ਕਰਦੇ ਹੋ ਉਦੋਂ ਮੁਖ ਦੇ ਵਿੱਚੋਂ ਜੋ ਬੋਲਣਾ ਹੈ ਸੋਚ ਸੋਚ ਕੇ ਬੋਲਣਾ, ਕਦੇ ਵੀ ਜਜ਼ਬਾਤੀ ਨਹੀਂ ਹੋਣਾ। ਜਜ਼ਬਾਤੀ ਹੋਵੋਗੇ ਤਾਂ ਆਪਣੀ ਸੇਵਾ ਸਾਰੀ ਤੁਸੀਂ ਮਿੱਟੀ ਕਰ ਲਓਗੇ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰ ਦਈਏ ਅੱਜ ਦੇ ਕਰਮ ਦੀ। ਸੋ ਕਰਮ ਜਿਵੇਂ ਕਿ ਕੱਲ੍ਹ ਐਤਵਾਰ ਹੈ, ਤਾਂ ਕੋਸ਼ਿਸ਼ ਕਰੋ ਕਿ ਖਵਾਜਾ ਪੀਰ ਜੀ ਨੂੰ ਮਨਾਇਆ ਜਾਵੇ ਵੱਧ ਤੋਂ ਵੱਧ। ਦੀਵਾਲੀ ਤੱਕ ਜਿੰਨਾ ਹੋ ਸਕਦਾ ਆ ਸੇਵਾ ਖਿੱਚ ਕੇ ਕਰੋ ਜੀ, ਜਿਨ੍ਹਾਂ ਦੀ ਵੀ ਕਰਦੇ ਹੋ, ਤੇ ਸੇਵਾ ਦਾ ਫਲ ਫਿਰ ਜ਼ਰੂਰ ਮਿਲਦਾ ਹੈ। ਸੋ ਤੁਸੀਂ ਕੀ ਕਰਨਾ ਹੈ ਕਿ ਜਿੱਥੇ ਕਿਤੇ ਪਾਣੀ ਚੱਲਦਾ ਹੈ ਨਜ਼ਦੀਕ ਲਾਗੇ ਛਾਗੇ ਜਿੱਥੇ ਵੀ ਪਾਣੀ ਚੱਲਦਾ ਹੈ, ਉੱਥੇ ਤੁਸੀਂ ਇੱਕ ਕਰਮ ਕਰਨਾ ਆ। ਗੁਲਾਬ ਦੇ ਫੁੱਲ ਲੈਣੇ ਆ, ਲੈ ਕੇ ਤੇ ਦੋਨਾਂ ਹੱਥਾਂ ਦੇ ਵਿੱਚ ਰੱਖ ਲੈਣੇ, ਜਿਵੇਂ ਆਪਾਂ ਪ੍ਰਸ਼ਾਦ ਲਈਦਾ ਇਸ ਤਰ੍ਹਾਂ ਲੈ ਕੇ ਉਹਨੂੰ ਸੁੰਘ ਕੇ ਫੁੱਲਾਂ ਨੂੰ, ਜਿਹੜਾ ਵੀ ਪੀਰਾਂ ਫਕੀਰਾਂ ਦੀ ਜ਼ਿਆਦਾ ਘਰ ਵਿੱਚ ਸੇਵਾ ਕਰਦਾ ਹੈ, ਜੇਕਰ ਚਾਹੁੰਦੇ ਹੋ ਕਿ ਪੀਰ ਦੀ ਕਿਰਪਾ ਰਹੇ, ਫੁੱਲਾਂ ਨੂੰ ਸੁੰਘਣਾ ਹੈ। ਸੁੰਘ ਕੇ ਫਿਰ ਜੋ ਵੀ ਮਨ ਦੀ ਅਰਦਾਸ ਬੇਨਤੀ ਹੈ ਉਹ ਤੁਸੀਂ ਪੀਰ ਅੱਗੇ ਕਰਨੀ ਆ ਤੇ ਉਹ ਫੁੱਲਾਂ ਨੂੰ ਜਲ ਪ੍ਰਵਾਹ ਕਰ ਦੇਣਾ ਚੱਲਦੇ ਪਾਣੀ ਦੇ ਵਿੱਚ। ਐਸਾ ਕਰਮ ਜੇਕਰ ਤੁਸੀਂ ਕਰ ਲੈਂਦੇ ਹੋ ਲਗਾਤਾਰ ਕੁਝ ਦਿਨ, ਤੇ ਤੁਹਾਨੂੰ ਲਾਭ ਆਪਣੇ ਆਪ ਪਤਾ ਲੱਗ ਜਾਏਗਾ ਕਿ ਕੀ ਮਿਲ ਰਿਹਾ ਹੈ ਲਾਭ। ਸੋ ਸੰਕੇਤ ਵੀ ਮਿਲਣਗੇ, ਸੁਪਨੇ ਵੀ ਆਉਣਗੇ। ਜੇਕਰ ਤੁਹਾਨੂੰ ਨਹੀਂ ਆਇਆ ਤਾਂ ਤੁਹਾਡੇ ਘਰਦਿਆਂ ਨੂੰ ਕਿਸੇ ਨਾ ਕਿਸੇ ਨੂੰ ਤੁਹਾਡਾ ਕੋਈ ਤੁਹਾਡੇ ਬਾਰੇ ਸੁਪਨਾ, ਤੁਹਾਡੀ ਸੇਵਾ ਬਾਰੇ ਆ ਜਾਵੇਗਾ। ਸੋ ਐਸਾ ਨਹੀਂ ਹੈ ਕਿ ਇਹ ਕਰਮ ਕਰੋਗੇ ਤੇ ਇਹਦਾ ਕੋਈ ਸੰਕੇਤ ਨਹੀਂ ਮਿਲਣਾ, ਸੰਕੇਤ ਜ਼ਰੂਰ ਮਿਲਦਾ ਹੈ। ਬਸ ਇੰਨਾ ਹੈ ਕਿ ਧਿਆਨ ਰੱਖਣਾ ਹੈ, ਸੋਚ ਵਿਚਾਰ ਕਰਨੀ ਜਦੋਂ ਵੀ ਸੌਂ ਕੇ ਉੱਠਣਾ ਹੈ। ਸੋ ਬਸ ਇੰਨਾ ਕੁ ਕਰਮ ਕਰ ਲਓ ਜੀ, ਸੇਵਾ ਸਫਲ ਹੀ ਸਫਲ ਆ, ਪੀਰ ਖੁਸ਼ ਤੇ ਸਭ ਕੁਛ ਹੀ ਮਿਲ ਜਾਂਦਾ ਹੈ ਜੀ।
ਸੋ ਇਹ ਇੱਕ ਕਰਮ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਫਰਕ ਨਜ਼ਰ ਆਵੇਗਾ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।